ਸਵਾਗਤ ਹੈ ਮਿੱਤਰੋ ਤੁਹਾਡਾ ਗੁਰਬਾਜ ਡੇਅਰੀ ਫਾਰਮਿੰਗ ਦੇ ਵਿੱਚ। ਮਿੱਤਰੋ, ਰੋਜ਼ਾਨਾ ਦੀ ਤਰ੍ਹਾਂ ਆਪਾਂ ਹਰ ਇੱਕ ਵਾਰ ਵੀਡੀਓ 'ਚ ਬੋਲਦੇ ਰਹਿੰਦੇ ਹਾਂ ਵੀ ਆਪਾਂ ਫੇਕ ਲੋਕਾਂ ਦੀ ਵੀਡੀਓ ਕਦੇ ਵੀ ਕਵਰ ਨਹੀਂ ਕਰਦੇ, ਜੈਨੂਅਨ ਲੋਕਾਂ ਦੀ ਵੀਡੀਓ ਕਵਰ ਕਰਾਂਗੇ। ਪਿੰਡ ਝੰਡੂਕਾ, ਜ਼ਿਲ੍ਹਾ ਮਾਨਸਾ, ਸਰਦਾਰ ਅਮਰੀਕ ਸਿੰਘ ਦੇ ਘਰ ਮੱਝ ਖੜ੍ਹੀ ਹੈ। ਦੁੱਧ ਦੀ ਡਿਟੇਲ ਆਪਾਂ ਚਲੋ ਕੁਛ ਨਹੀਂ ਕਹਿੰਦੇ, ਦੁੱਧ ਤੁਹਾਡੇ ਸਾਰੇ ਆ, ਜਿੰਨਾ ਹੀ ਲੈ ਸਕਦੇ ਹੋ, ਜਿੰਨੀ ਤੁਹਾਡੀ ਸਮਝ ਹੈ। ਤੁਸੀਂ ਮੱਝ ਦੀ ਥਣ ਲੇਵਾ ਚੈੱਕ ਕਰ ਸਕਦੇ ਹੋ। ਚੌਥੇ ਸੂਏ ਸੂਣਾ ਮੱਝ ਨੇ ਅਤੇ ਮੱਝ ਦੀ ਤਿਆਰੀ ਪੂਰੀ ਹੈ ਜੀ, ਲਗਭਗ 2-4 ਦਿਨ ਲਿਜਾ ਸਕਦੀ ਹੈ, ਕਿਉਂਕਿ ਮੱਝ ਰਾਜੀ ਪੂਰੀ ਹੈ। ਬਾਕੀ ਤੁਹਾਡੀ ਆਪਣੀ ਸਮਝ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਅਤੇ ਬਾਅਦ ਵਿੱਚ ਕਈ ਲੋਕ YouTube ਵਾਲਿਆਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਵੀ ਤੁਸੀਂ ਦੱਸਿਆ ਨਹੀਂ ਜਾਂ ਕੁਛ ਵੀ ਹੈ। ਮਿੱਤਰੋ, ਪੈਸੇ ਤੁਸੀਂ ਲਾਉਣੇ ਆ, ਤੁਹਾਡੀ ਸਮਝ ਹੈਗੀ ਅਤੇ ਆਪਣੀ ਪੂਰੀ ਜਾਂਚ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਬਾਕੀ ਤੁਹਾਨੂੰ ਅੱਗੇ ਮੱਝ ਤੋਰ ਕੇ ਦਿਖਾਉਣੇ ਆਗੇ। ਸਿੰਗੀ ਸੰਗੀ ਮੱਝ ਦੀ ਤੁਸੀਂ ਚੈੱਕ ਕਰ ਸਕਦੇ ਹੋ, ਵੱਡੇ ਬਿੱਟ ਦੀ ਹੈ ਪੂਰੀ ਦੀ, ਹੈਵੀ weight ਆ ਮੱਝ ਦਾ ਪੂਰਾ, ਥਣ ਲੇਵਾ ਪੂਰਾ ਟੌਪ ਦਾ ਲੱਗਿਆ ਹੋਇਆ। ਬਾਕੀ ਸੋਚਦੇ ਮੇਰੇ ਹਿਸਾਬ ਨਾਲ ਤਾਂ ਇਹ 15-16 ਕਿਲੋ ਦੁੱਧ ਪਾਉਣਾ ਚਾਹੀਦਾ ਇਹਨੂੰ, ਬਾਕੀ ਤੁਹਾਡੀ ਆਪਣੀ ਸਮਝ ਹੈ ਅਤੇ ਬਾਈਆਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ, ਜਿਹੜਾ ਬਾਈ ਵੀ ਇੱਛੁਕ ਹੋਇਆ। ਅਤੇ ਬਾਈ ਕਹਿੰਦਾ ਚਾਰ ਡੰਗ ਚੋ ਕੇ ਲਿਆ ਸਕਦਾ ਜੀ। ਅਤੇ ਆਹ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਥਣ ਲੇਵਾ ਮਿੱਤਰੋ ਲੱਗਿਆ ਪੂਰਾ ਵਿੱਥ ਤੇ, ਅਤੇ ਹਾਲੇ ਲੈ ਜੂਗੀ 2-4 ਕੁ ਦਿਨ ਆਰਾਮ ਨਾਲ ਲੈ ਜੂਗੀ, ਕਿਉਂਕਿ ਹਾਲੇ ਗੋਹਾ ਗੋਹਾ ਵੀ ਹਾਲੇ ਕੋਈ ਢਿੱਲਾ ਨਹੀਂ ਕਰ ਰਹੀ। ਆਹ ਤੁਸੀਂ ਚੈੱਕ ਕਰ ਸਕਦੇ ਹੋ ਤੁਰਦੀ ਦੀ ਡਿਟੇਲ।